ਤੇ ਮਾਨ ਸਾਹਿਬ ਪਹਿਲਾਂ ਕਹਿੰਦੇ ਅਸੀਂ ਕੁਕੜੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਮੁਰਗੇ ਦਾ ਵੀ ਮੁਆਵਜ਼ਾ ਦੇਵਾਂਗੇ। ਉਹ ਦੂਜੇ ਭਾਈ ਸਾਹਿਬ ਇੱਕ ਹੋਰ ਪਾਰਟੀ ਦੇ ਸੀ, ਉਹ ਕਹਿੰਦੇ ਯਾਰ ਕੁਕੜੀਆਂ ਜਿਹੜੀਆਂ ਖਾ ਲਈਆਂ ਉਹਨਾਂ ਦੇ ਵੀ ਫੰਗ ਬਚਾ ਕੇ ਰੱਖਿਓ, ਆਪਾਂ ਉਹਦਾ ਵੀ ਲਵਾਂਗੇ। ਇਹ ਯਾਰ ਪੋਲਿਟਿਕਸ ਮਜ਼ਾਕ ਨਹੀਂ ਹੈ। ਪੋਲਿਟਿਕਸ ਚੁਟਕਲੇ ਤੇ ਗੱਲਾਂ ਸੁਣਾਉਂਦੀ ਨੇ, ਸੀਰੀਅਸ ਪੋਲਿਟਿਕਸ ਕਰੋ। ਤੁਹਾਨੂੰ ਲੋਕ ਦੇਖ ਰਹੇ ਹੈ, ਇਸੇ ਕਰਕੇ ਤਾਂ ਚਿੱਟੇ ਕੁੜਤੇ ਪਜਾਮੇ ਵਾਲਿਆਂ ਤੋਂ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ। ਪਹਿਲਾਂ ਜਿਹੜੇ ਲੀਡਰ ਹੁੰਦੇ ਸੀ ਉਹ ਤਜਵੀਜ਼ ਬਣਾਉਂਦੇ ਸੀ, ਤਰਕੀਬ ਬਣਾਉਂਦੇ ਸੀ।
ਸਤਿ ਸ਼੍ਰੀ ਅਕਾਲ ਬਣੀ ਸਾਹਿਬ।
ਆਓ ਨਿਬੇੜੀਏ ਥੋੜਾ ਕੰਮ। ਸਤਿ ਸ਼੍ਰੀ ਅਕਾਲ ਸਰ ਜੀ। ਨਹੀਂ ਲਾ ਰਹੇ ਹਾਂ, ਫਿਰ ਅਸੀਂ ਬਰਨਾਲੇ ਲਾਵਾਂਗੇ ਜਿੱਥੇ ਜਿੱਥੇ ਜ਼ਮੀਨ ਅਕਵਾਇਰ ਹੋਊਗੀ।
ਠੀਕ ਹੈ ਜੀ।
ਲੜਾਈ ਲੜਾਂਗੇ, ਤੁਹਾਡੀ ਮਰਜ਼ੀ ਤੋਂ ਬਿਨਾਂ ਤੁਹਾਡੀ ਜ਼ਮੀਨ ਲੁੱਟਣ ਨਹੀਂ ਦਿਆਂਗੇ। ਗੱਲ ਮੁੱਕਦੀ ਇਹੀ ਹੈ।
ਠੀਕ ਹੈ ਜੀ।
ਇਹ ਤੁਹਾਡੇ ਨਾਲ ਵਾਅਦਾ ਕਰਦੇ, ਪਰ ਤੁਸੀਂ ਵੀ ਸਾਡਾ ਖਿਆਲ ਰੱਖਿਓ। ਖਿਆਲ ਨਾ ਨਾ ਖਿਆਲ ਇਸ ਗੱਲ ਦਾ ਰੱਖਿਓ ਕਿ ਬਾਈ ਜੀ ਕੋਈ ਕਿਸਾਨ ਉੱਠਦਾ, ਉਹ ਕਹਿੰਦਾ ਲੀਡਰ ਕਿਵੇਂ ਇੱਥੇ ਆ ਗਿਆ। ਸਾਡੇ ਤਾਂ ਬਈ ਗੁਲਾਮੀ ਨੂੰ ਪੈ ਜਾਂਦਾ ਤੇ ਅਸੀਂ ਜਾਂਦੇ ਹਾਂ ਉੱਥੋਂ ਆਪਦਾ ਪਾਸੇ ਵਗ ਜਾਂਦੇ, ਕਿਉਂਕਿ ਬੇਇੱਜ਼ਤੀ ਕੋਈ ਨਹੀਂ ਕਰਾਉਣਾ ਚਾਹੁੰਦਾ, ਇੱਜ਼ਤ ਮਾਨ ਦੇ।
ਠੀਕ ਹੈ ਜੀ।
ਅਸੀਂ ਤੁਹਾਡੀ ਅਸੀਂ ਤੁਹਾਡੀ ਲੜਾਈ ਲੜਨੀ ਹੈ, ਐ ਕੜਾ ਕੇ ਲੜਾਂਗੇ, ਜਮਾਂ ਨਹੀਂ ਤੁਹਾਡੀ ਜ਼ਮੀਨ ਤੇ ਕਿਸੇ ਨੂੰ ਵਾਹੁਣ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਲਾ ਢਿੱਲੋਂ ਜਿੰਦਾਬਾਦ, ਰਾਜਾ ਵੜਿੰਗ।
ਬੜਿੰਗ ਸਾਹਿਬ, ਅੱਜ ਬਰਨਾਲਾ ਪਹੁੰਚੇ ਹੋ, ਕਿਸ ਲੈਵਲ ਤੇ ਅੱਜ ਮੀਟਿੰਗ ਰੱਖੀ ਗਈ ਹੈ ਵਰਕਰਾਂ ਨਾਲ ਤੇ ਕੀ ਕੀ ਮੁੱਦੇ ਹੋਣਗੇ?
ਦੇਖੋ, ਗੱਲ ਇਹ ਹੈ ਕਿ ਇਹ ਜਿਹੜੀ ਮੀਟਿੰਗ ਆ, ਅਸੀਂ ਬਲਾਕ ਲੈਵਲ ਤੇ ਇਹ ਮੀਟਿੰਗ ਸ਼ੁਰੂ ਕੀਤੀ ਹੈ। ਤਿੰਨ ਪ੍ਰੋਗਰਾਮ ਸਾਡੇ ਚੱਲ ਰਹੇ ਹੈ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਸੰਵਿਧਾਨ ਬਚਾਓ ਜਿਹੜੀਆਂ ਸਭਾਵਾਂ, ਤੇ ਉਹਦੇ ਨਾਲ ਨਾਲ ਸੰਗਠਨ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਬੂਥ ਤੇ ਤੇ ਗਲੀਆਂ ਤੇ ਲੈ ਕੇ ਜਾਣਾ ਹੈ। ਅੱਜ ਬਲਾਕ ਦੀਆਂ ਜਿਹੜੀਆਂ ਉਹ ਇਕੱਤੀ ਇਕਤਾਲੀ ਮੈਂਬਰੀਆਂ ਕਮੇਟੀਆਂ ਹੁੰਦੀਆਂ, ਉਹਨਾਂ ਦਾ ਕੀ ਕੰਮ ਹੈ, ਕੀ ਕਾਂਗਰਸ ਪਾਰਟੀ ਨੂੰ ਔਰ ਸਾਨੂੰ ਉਹਨਾਂ ਤੋਂ ਉਮੀਦਾਂ ਨੇ, ਔਰ ਕਿਸ ਪ੍ਰਕਾਰ ਉਹਨਾਂ ਨੇ ਥੱਲੜੇ ਸਤਰ ਤੱਕ ਸੰਗਠਨ ਨੂੰ ਲੈ ਕੇ ਜਾਣਾ ਹੈ, ਉਹਨਾਂ ਬਾਰੇ ਚਰਚਾ ਕਰਨ ਵਾਸਤੇ ਸਾਡੇ ਕੋਆਰਡੀਨੇਟਰ ਕੇਵਲ ਕ੍ਰਿਸ਼ਨ ਜੀ ਖੜੇ ਆ ਬਠਿੰਡਾ ਤੋਂ, ਕਾਲਾ ਜੀ ਤੇ ਸਮੁੱਚੀ ਜਿਹੜੇ ਬਲਾਕ ਦੇ ਅਹੁਦੇਦਾਰ ਸਾਹਿਬਾਨ ਨੇ। ਅੱਜ ਮੈਂ ਤਾਂ ਕਰਕੇ ਉਹਨਾਂ ਨਾਲ ਆਪਣੇ ਜਿਹੜੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਦੇ ਉਹ ਨੇੜਲੇ ਸਾਥੀ, ਉਹਨਾਂ ਨਾਲ ਵਨ ਟੂ ਵਨ ਗੱਲ ਕਰਨ ਵਾਸਤੇ ਆਇਆ।
ਬੜਿੰਗ ਸਾਹਿਬ, ਜੇ ਗੱਲ ਕਰੀਏ ਅਹ, ਕਿ ਨਵੇਂ ਕਾਨੂੰਨ ਸੈਸ਼ਨ ਬੁਲਾ ਕੇ ਨਵੇਂ ਕਾਨੂੰਨ ਬਣਾਉਣ ਦੀ ਗੱਲ ਕਰ ਰਹੇ ਆ ਤੁਹਾਡੀ ਸਰਕਾਰ, ਪਹਿਲਾਂ ਕਾਂਗਰਸ ਵੇਲੇ ਜਾਂ ਅਕਾਲੀ ਦਲ ਵੇਲੇ ਵੀ ਇਹ ਰੱਖਿਆ ਗਿਆ ਸੀ ਮੁੱਦਾ, ਕਿਸ ਤਰ੍ਹਾਂ ਦੇ?
ਪਤਾ ਨਹੀਂ ਸੁੱਤੀ ਪਈ ਸਰਕਾਰ ਤਿੰਨ ਸਾਢੇ ਤਿੰਨ ਸਾਲਾਂ ਬਾਅਦ ਕਿਉਂ ਜਾਗੀ ਹੈ। ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਵੀ ਸਾਢੇ ਤਿੰਨ ਸਾਲਾਂ ਬਾਅਦ ਯਾਦ ਆਇਆ।
ਹੁਣ ਇਹਨਾਂ ਨੂੰ ਕੋਈ ਗੱਲ ਹੁਣ ਉਹਨਾਂ ਨੂੰ ਕਾਨੂੰਨ ਬਣਾਉਣ ਦਾ ਵੀ ਯਾਦ ਆਇਆ। ਸਾਨੂੰ ਤਾਂ ਚੰਗੀ ਗੱਲ ਹੈ ਜਿੰਨੇ ਸਖਤ ਕਾਨੂੰਨ ਬਣ ਸਕਣ ਬੇਅਦਬੀ ਨੂੰ ਲੈ ਕੇ, ਪਰ ਇਹਦੇ ਵਿੱਚ ਕੀ ਗੱਲਾਂ ਕਰਨੀਆਂ, ਕੀ ਕਹਾਣੀ ਹੈ, ਕਿਉਂਕਿ ਗੱਲ ਮੁੜ ਕੇ ਨਿਕਲਦਾ ਤਾਂ ਕੁਝ ਹੈ ਨਹੀਂ ਸੈਸ਼ਨ ਚੋਂ। ਸੈਸ਼ਨ ਪਾਣੀ ਦਾ ਮੁੱਦਾ ਹੁੰਦਾ, ਉੱਥੇ ਜਿਵੇਂ ਸੌਕਣਾ ਇੱਕ ਦੂਜੇ ਨੂੰ ਮਿਹਣੇ ਮਾਰਦੀਆਂ, ਉਵੇਂ ਮਾਰੇ ਜਾਂਦੇ ਆ ਸਰਕਾਰ ਵੱਲੋਂ। ਅਲਟੀਮੇਟਲੀ ਸੈਸ਼ਨ ਜਿਹੜਾ ਬੁਲਾਇਆ ਜਾਂਦਾ, ਉਹਦੇ ਵਾਸਤੇ ਨਵੇਂ ਕੰਮ ਵਾਸਤੇ, ਨਵੇਂ ਮਿਸ਼ਨ ਵਾਸਤੇ ਲੋਕਾਂ ਨੂੰ ਜਾਣ ਉੱਥੇ ਮਤੇ ਪਾਸ ਹੁੰਦੇ ਹੈ ਜਾਂ ਸੈਸ਼ਨ 'ਚ ਉਹਦੀ ਮਨਜ਼ੂਰੀ ਮਿਲਦੀ ਹੈ, ਉਹਦੇ ਬਾਰੇ ਦੱਸਣਾ ਹੁੰਦਾ ਹੈ। ਉੱਥੇ ਜਾਂਦੇ ਉਹ ਪਹਿਲਾਂ ਸਟਾਰਟ ਕਰਦੇ ਆ ਵੀ ਤੁਹਾਡੀ ਸਰਕਾਰ ਵੇਲੇ। ਜਦੋਂ ਤੁਸੀਂ ਇਹ ਗੱਲ ਕਰਦੇ ਹੋ ਕਿ ਤੁਹਾਡੀ ਸਰਕਾਰ ਵੇਲੇ, ਜਦੋਂ ਤੁਹਾਡੀ ਸਰਕਾਰ ਵੇਲੇ ਕੋਈ ਸਾਡੇ ਗਲਤ ਹੋਇਆ ਤਾਂ ਤੁਹਾਡੀ ਸਰਕਾਰ ਆਈ, ਤੁਹਾਨੂੰ ਆਪਣੀ ਸਰਕਾਰ ਦੇ ਸਾਢੇ ਤਿੰਨ ਸਾਲ ਦੀ ਪ੍ਰਾਪਤੀ ਬਾਰੇ ਗੱਲ ਕਰਨੀ ਚਾਹੀਦੀ ਹੈ। ਔਰ ਜਿਹੜੇ ਸੈਸ਼ਨ ਹੁੰਦੇ ਆ, ਵਿਧਾਨ ਸਭਾ ਹੁੰਦੀਆਂ, ਕਿ ਅੱਗੇ ਅਸੀਂ ਪੰਜਾਬ ਦੇ ਲੋਕਾਂ ਨੇ ਕਿੱਦਾਂ ਨਜਿੱਠਣਾ ਹੈ ਇਹਨਾਂ ਇਸ਼ੂਜ਼ ਦੇ ਨਾਲ, ਉਹਦੇ ਤੇ ਚਰਚਾ ਹੁੰਦੀ ਹੈ। ਉਹ ਉਹ ਕਦੇ ਹੋਈ ਨਹੀਂ ਅੱਜ ਤੱਕ।
ਵੜਿੰਗ ਸਾਹਿਬ, ਮਜੀਠੀਆ ਸਾਹਿਬ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਇਸ ਨੂੰ।
ਇਸ਼ੂ
ਠੀਕ ਹੈ ਜੀ, ਨਿਆਂਪਾਲਿਕਾ ਜੋ ਵੀ ਸੱਚ ਹੋਏਗਾ ਉਹਦੇ ਤੇ ਸਾਨੂੰ ਪੂਰਨ ਨਿਆਂਪਾਲਿਕਾ ਤੇ ਵਿਸ਼ਵਾਸ ਰਹਿੰਦਾ ਹੈ। ਜੋ ਵੀ ਹੈ, ਜਿਸ ਪ੍ਰਕਾਰ ਦਾ ਸਾਡਾ ਸੰਵਿਧਾਨ ਤੇ ਕਨਸਟੀਟਿਊਸ਼ਨ ਹੈ, ਅਲਟੀਮੇਟਲੀ ਉੱਥੇ ਜਾ ਕੇ ਗੱਲ ਖਤਮ ਹੋ ਜਾਂਦੀ।
ਸਰਕਾਰ ਵੱਲੋਂ ਪੰ- ਬਰਨਾਲਾ 'ਚ ਵੀ ਜ਼ਮੀਨ ਰਿਕਵਾਇਰ ਦਾ ਇੱਕ ਮੁੱਦਾ ਚੱਕਿਆ ਗਿਆ ਤੇ ਇੱਕ ਬਾਅਦ ਵਿੱਚ ਅੱਜ ਸਾਰੇ ਕਿਸਾਨ ਤੁਹਾਨੂੰ ਮਿਲਣ ਵਾਸਤੇ ਵੀ ਪਹੁੰਚੇ ਨੇ, ਕਿ ਇਹ ਮੁੱਦਾ ਤੁਸੀਂ ਅੱਗੇ ਲੈ ਕੇ ਜਾਓ?
ਦੇਖੋ, ਜਿਹੜੀ ਲੈਂਡ ਪੂਲਿੰਗ ਹੈ, ਮੈਂ ਇਹਦੇ ਖਿਲਾਫ ਹਾਂ ਔਰ ਆਉਣ ਵਾਲੀ ਚੌਦਾਂ ਜਾਂ ਪੰਦਰਾਂ ਤਰੀਕ ਨੂੰ ਅਸੀਂ ਪਹਿਲਾ ਪ੍ਰਦਰਸ਼ਨ ਇਹਦਾ ਵੱਡਾ ਅਸੀਂ ਕਰਨ ਜਾ ਰਹੇ ਹਾਂ ਲੁਧਿਆਣਾ ਦੇ ਵਿੱਚ, ਕਿਉਂਕਿ ਚੌਵੀ ਹਜ਼ਾਰ ਏਕੜ ਜ਼ਮੀਨ ਉੱਥੇ ਐਕਵਾਇਰ ਹੋ ਰਹੀ ਹੈ। ਲੈਂਡ ਪੂਲਿੰਗ ਦੇ ਵਿੱਚ ਸਾਡੀ ਸਿੱਧੀ ਮੰਗ ਹੈ, ਵੈਸੇ ਤਾਂ ਇਹਦੇ ਬਹੁਤ ਸਾਰੇ ਵਿਸਤਾਰਪੂਰਵਕ ਇਹਦੇ ਤੇ ਚਰਚਾ ਕਰਨ ਦੀ ਲੋੜ ਹੈ। ਇਹ ਲੈਂਡ ਪੂਲਿੰਗ ਜਿਹੜਾ ਲੈਂਡ ਆਰਡੀਨੈਂਸ ਐਕਟ ਹੈ, ਇਹ ਕਾਂਗਰਸ ਪਾਰਟੀ ਰਾਹੁਲ ਗਾਂਧੀ ਇਹਨੂੰ ਲੈ ਕੇ ਆਏ ਸਨ ਜਦੋਂ ਮਨਮੋਹਨ ਸਿੰਘ ਜੀ ਦੀ ਸਰਕਾਰ ਸੀਗੀ, ਔਰ ਕਾਨੂੰਨ ਬਣਾਇਆ ਗਿਆ ਸੀ ਕਿ ਜ਼ਬਰਦਸਤੀ ਕਿਸੇ ਵਿਅਕਤੀ ਦੀ, ਕਿਸਾਨ ਦੀ ਜਿਹੜੀ ਜ਼ਮੀਨ ਐਕਵਾਇਰ ਨਹੀਂ ਹੋਏਗੀ। ਸੱਤਰ ਤੋਂ ਅੱਸੀ ਪਰਸੈਂਟ ਜੇ ਪਿੰਡ ਦੇ ਕਿਸਾਨ ਸਹਿਮਤ ਹੋਣਗੇ ਤਦ ਹੀ ਉਹਦੀ ਜ਼ਮੀਨ ਐਕਵਾਇਰ ਹੋ ਸਕਦੀ ਹੈ। ਕਾਨੂੰਨ ਮਨਮੋਹਨ ਸਿੰਘ ਤੇ ਰਾਹੁਲ ਗਾਂਧੀ ਨੇ ਬਣਾਇਆ ਸੀ, ਬੱਟਾ ਪਰਸੋਲ ਦੀ ਯਾਤਰਾ ਕਰਕੇ ਕਿਸਾਨਾਂ ਨੂੰ ਮਿਲ ਕੇ। ਔਰ ਇਹ ਵੀ ਉਦੋਂ ਬਣਾਇਆ ਸੀ ਜਿਹੜੀ ਲਾਸਟ ਰਜਿਸਟਰੀ ਹੋਈ ਹੋਊਗੀ ਉੱਥੇ, ਯਾਨੀ ਕਿ ਕਿਸੇ ਨੇ ਪੱਕੇ ਪੈਸਿਆਂ 'ਚ ਰਜਿਸਟਰੀ ਕਰਾ ਲਈ ਦੋ ਕਰੋੜ ਦੀ ਉਹ ਕੀਮਤ ਨਾਲ, ਤੇ ਉਹਨੂੰ ਡਬਲ ਪੈਸੇ ਦਿੱਤੇ ਜਾਣਗੇ, ਚਾਰ ਕਰੋੜ ਰੁਪਈਆ ਉਹਨਾਂ ਨੂੰ ਕਿਸਾਨ ਨੂੰ ਦਿੱਤਾ ਜਾਊਗਾ। ਜਿਹੜਾ ਸ਼ਹਿਰੀ ਜ਼ਮੀਨ ਆਉਂਦੀ ਸੀ ਉਹਨੂੰ ਉਦੋਂ ਵੀ ਡਬਲ ਦਿੱਤਾ ਜਾਊਗਾ, ਯਾਨੀ ਕਿ ਛੇ ਦਿੱਤਾ ਜਾਊਗਾ।
ਉਹ ਸਾਰਾ ਕੁਝ ਇਹਨਾਂ ਨੇ ਧੱਜੀਆਂ ਇਸ ਗੱਲ ਦੀਆਂ ਉਡਾ ਦਿੱਤੀਆਂ ਗਈਆਂ। ਲੈਂਡ ਪੂਲਿੰਗ ਦੇ ਰਾਹੀਂ ਬਿਲਕੁਲ ਇਹ ਇਹਨਾਂ ਨੂੰ ਲੱਗਦਾ ਕਿ ਅਸੀਂ ਪੈਸਾ ਥੋੜਾ ਇਕੱਠਾ ਕਰ ਲਾਂਗੇ, ਇਹਦੇ ਨਾਲ ਅਸੀਂ ਆਉਣ ਵਾਲੇ ਜਿਹੜੇ ਦੋ ਸਾਲ ਹੈ, ਕਿਉਂਕਿ ਪੰਜਾਬ 'ਚ ਐਮਰਜੈਂਸੀ ਜੈਸੇ ਹਾਲਾਤ ਹੈ, ਇਹਨਾਂ ਨੂੰ ਚਲਾ ਲਾਂਗੇ। ਸਾਡਾ ਇਹ ਕਹਿਣ ਦਾ ਮਤਲਬ ਵੀ ਲੈਂਡ ਪੂਲਿੰਗ ਦੀ ਜਿਹੜੀ ਸਕੀਮ ਹੈ ਥੋੜੀ ਚੰਗੀ ਹੈ, ਮਾੜੀ ਹੈ, ਅਸੀਂ ਤਾਂ ਕਹਿੰਦੇ ਆ ਵੀ ਇਹ ਗਲਤ ਸਕੀਮ ਹੈ। ਇਹ ਅਗਰੇਰੀਅਨ ਸਟੇਟ ਹੈ, ਐਗਰੀਕਲਚਰ ਸਟੇਟ ਹੈ, ਖੇਤੀ ਪ੍ਰਧਾਨ ਸੂਬਾ ਹੈ ਔਰ ਅਗਰ ਖੇਤੀ ਪ੍ਰਧਾਨ ਸੂਬੇ 'ਚ ਕੰਕਰੀਟ ਜੇ ਹਰ ਜਗ੍ਹਾ ਤੇ ਬਣਨ ਲੱਗ ਪਏ ਤਾਂ ਲਿਮਟ ਲਾਉਣੀ ਚਾਹੀਦੀ ਹੈ ਤੇ ਖੇਤੀ ਪ੍ਰਧਾਨ ਸੂਬਾ ਹੀ ਨਹੀਂ ਰਹੇਗਾ, ਸਾਡੀ ਹੋਂਦ ਖਤਮ ਹੋ ਜਾਏਗੀ, ਇਕਨੋਮੀ ਮਰ ਜਾਏਗੀ। ਅੱਸੀ ਹਜ਼ਾਰ ਕਰੋੜ ਰੁਪਇਆ ਜਿਹੜਾ ਸੈਂਟਰ ਪੂਲ ਚੋਂ ਐਮਐਸਪੀ ਦੇ ਰਾਹੀਂ ਸਾਨੂੰ ਮਿਲ ਜਾਂਦਾ ਹੈ, ਉਹ ਅੱਸੀ ਹਜ਼ਾਰ ਕਰੋੜ ਰੁਪਏ ਨਾਲ ਬਾਜ਼ਾਰਾਂ 'ਚ, ਸੁਨਿਆਰਿਆਂ ਦੀਆਂ ਦੁਕਾਨਾਂ ਤੇ, ਪੈਲਸਾਂ 'ਚ, ਕੱਪੜੇ ਦੀਆਂ ਦੁਕਾਨਾਂ ਤੇ ਰੌਣਕਾਂ ਲੱਗਦੀਆਂ। ਜੇ ਉਹ ਆਉਣਾ ਬੰਦ ਹੋ ਗਿਆ ਇੱਕ ਨਾ ਇੱਕ ਦਿਨ, ਅੱਜ ਤੋਂ ਤੀਹ ਸਾਲਾਂ ਨੂੰ ਸਾਰੀਆਂ ਬਿਲਡਿੰਗਾਂ ਹੀ ਬਣ ਗਈਆਂ, ਤਾਂ ਸਾਡਾ ਤਾਂ ਹਾਲਾਤ ਬਹੁਤ ਮਾੜੇ ਹੋ ਜਾਣਗੇ ਪੰਜਾਬ ਦੇ। ਸੋ ਅਸੀਂ ਇਹਦੇ ਖਿਲਾਫ ਹੈ, ਇਹਦਾ ਧਰਨਾ ਵੀ ਲਾ ਰਹੇ ਹਾਂ। ਕੱਲ ਨੂੰ ਜਗਰਾਉਂ ਦੇ ਵਿੱਚ ਕਿਸਾਨਾਂ ਨੇ ਧਰਨਾ ਲਾ ਰਹੇ ਆ, ਉੱਥੇ ਵੀ ਮੈਂ ਜਾਵਾਂਗਾ। ਸੋ ਸਾਡੀ ਮੰਗ ਹੈ ਵੀ ਕਿਸੇ ਕਿਸਾਨ ਦੀ ਮਨਜ਼ੂਰੀ ਤੋਂ ਬਿਨਾ, ਮਰਜ਼ੀ ਤੋਂ ਬਿਨਾ ਅਗਰ ਤੁਸੀਂ ਉਹਦੀ ਜ਼ਮੀਨ ਅਕਵਾਇਰ ਕਰੋਗੇ, ਫਿਰ ਅਸੀਂ ਤੁਹਾਨੂੰ ਛੱਡਾਂਗੇ ਨਹੀਂ।
ਪੰਜਾਬ 'ਚ ਗੈਂਗਸਟਰ ਵਾਰ ਤਾਂ ਬਹੁਤ ਸੀ, ਪਰ ਹੁਣ ਪਰਿਵਾਰ ਵਾਰ ਚ ਸ਼ੁਰੂ ਸ਼ੁਰੂਆਤ ਹੋਈ ਹੈ ਕਿ ਇੱਕ ਦੂਜੇ ਦੇ ਜਿਵੇਂ ਦਿਨੋਂ ਦਿਨ ਗੋਲੀਆਂ ਬਾਰੀ ਚੱਲ ਰਹੀ ਹੈ।
ਸਰ, ਗਰਾਊਂਡ ਲੈਵਲ ਤੇ ਪਾਰਟ।
ਦੇਖੋ, ਮਾੜੇ ਕੰਮਾਂ ਦੇ ਮਾੜੇ ਨਤੀਜੇ। ਜਦੋਂ ਤੁਸੀਂ ਇਹੋ ਜਿਹੇ ਕੰਮਾਂ 'ਚ ਆ ਜਾਓਗੇ, ਉਦੋਂ ਜਿਹੜਾ ਗੈਂਗਸਟਰ ਬਣ ਗਿਆ ਜਾਂ ਕੋਈ ਕਾਨੂੰਨ ਹੱਥ 'ਚ ਲੈਣ ਲੱਗ ਪਿਆ, ਉਹਦਾ ਕੋਈ ਧਰਮ ਮਜ਼ਹਬ ਤੇ ਉਹਦੀ ਲਿਮਟ ਨਹੀਂ ਕੋਈ ਰਹਿੰਦੀ। ਉਹ ਸਾਰੀਆਂ ਲਿਮਟਾਂ ਕ੍ਰਾਸ ਕਰ ਜਾਂਦੇ ਆ। ਉਹਨਾਂ ਦਾ ਨਾ ਕੋਈ ਧਰਮ ਹੁੰਦਾ, ਨਾ ਕੋਈ ਮਜ਼ਹਬ ਹੁੰਦਾ, ਉਹ ਤਾਂ ਕ੍ਰਿਮੀਨਲ ਹੁੰਦਾ। ਮਾੜੀ ਗੱਲ ਹੈ। ਮੈਂ ਤਾਂ ਨੌਜਵਾਨਾਂ ਨੂੰ ਦੱਸ ਕਹੂੰਗਾ ਕਿ ਇਹ ਛੱਡੋ ਗੈਂਗ ਵਾਰ ਦਾ ਜਿਹੜਾ ਇਹ ਆਪਦਾ ਮਕਸਦ ਹੈ, ਆਓ ਰਲ ਮਿਲ ਕੇ ਪੰਜਾਬ ਦੀ ਗੱਲ ਕਰੀਏ। ਕਿਹਨੂੰ ਮਾਰ ਰਹੇ ਹੋ? ਆਪਣਿਆਂ ਨੂੰ ਮਾਰ ਰਹੇ ਹੋ। ਦੂਜੀ ਗੱਲ, ਇਹ ਵੱਧ ਗਿਆ ਤਾਂ ਕਿ ਜਿਹੜਾ ਪੰਜਾਬ ਦੀ ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਤੇ ਉਹਨਾਂ ਦੀ ਸਾਰੀ ਕੈਬਨਿਟ, ਬਾਰ੍ਹਵੀਂ ਵਾਰੀ ਤਾਂ ਕੈਬਨਿਟ ਬਦਲਤੀ, ਅੰਦਰ ਬੜਾ ਕਲੇਸ਼ ਹੈ। ਉਹ ਕਹੀ ਜਾਂਦੇ ਅਸੀਂ ਬਣਨਾ, ਕੋਈ ਕਹਿੰਦਾ ਮੰਤਰੀ ਬਣਨਾ, ਉਹ ਕਹਿੰਦਾ ਪੁਰਾਣਿਆਂ ਨੂੰ ਬਣਾਓ, ਨਵੇਂ ਕਹਿੰਦੇ ਸਾਨੂੰ ਬਣਾਓ ਜਿਹੜੇ ਆਏ ਆ ਅਸੀਂ। ਸੋ ਬੜਾ ਭੰਬਲ ਭੂਸਾ, ਉਹ ਤਾਂ ਆਪਣੇ ਆਪ ਚੋਂ ਹੀ ਨਹੀਂ ਬਾਹਰ ਨਿਕਲ ਰਹੇ ਤੇ ਪੰਜਾਬ ਦੇ ਲਾਅ ਐਂਡ ਆਰਡਰ ਦੀ ਤਾਂ ਚਿੰਤਾ ਹੀ ਨਹੀਂ।
ਅਹਿਮ ਮੁੱਦਾ, ਬਰਸਾਤਾਂ ਆਉਂਦੀ ਹੈ, ਪਾਣੀ ਆਉਂਦੇ ਹੈ, ਘੱਗਰ ਦਾ ਪਾਣੀ ਕਿ- ਕਿਸਾਨਾਂ ਦੇ ਜ਼ਮੀਨਾਂ 'ਚ ਵੜਦਾ। ਹਰ ਵਾਰੀ ਮੁੱਦਾ ਉਦੋਂ ਹੁੰਦਾ ਹੈ ਕਿ ਅਗਲੀ ਵਾਰ ਸੇਵਿੰਗ ਵਾਟਰ ਪਲਾਂਟ ਲਾਏ ਜਾਣਗੇ, ਪਰ ਇਸ ਵਾਰ ਫੇਰ ਉਹੀ ਹਾਲਾਤ ਬਣ ਰਹੇ ਨੇ।
ਇਹ ਲਗਾ ਦੇਖੋ ਦੇਖੋ ਕਹਾਣੀਆਂ ਕਹਾਣੀਆਂ ਮਸ਼ਹੂਰੀਆਂ ਇਸ ਤਰ੍ਹਾਂ ਦੀਆਂ ਕਿੱਕਲੀਆਂ ਮਾਨ ਸਾਹਿਬ ਬਥੇਰੀਆਂ ਕਹਿਣਗੇ ਵੀ ਐਤਕੀ ਘੱਗਰ ਨੂੰ ਸੁਕਾ ਦਿਆਂਗੇ, ਪਰ ਇਹ ਇਹ ਜਿਹੜੀਆਂ ਇਹੀ ਤਾਂ ਮੈਂ ਕਹਿੰਦਾ ਕਿ ਯਾਰ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਉੱਥੇ ਸਮਾਂ ਜਾਇਆ ਕਰਦੇ ਹੋ, ਤੁਸੀਂ ਉਹਦੇ ਚੋਂ ਪੁਖਤਾ ਹੱਲ ਤਾਂ ਨਿਕਲਦੇ। ਸਾਢੇ ਤਿੰਨ ਸਾਲ ਹੋ ਗਏ ਜਿੱਦਾਂ ਦੀ ਸਰਕਾਰ ਬਣੀ ਹੈ, ਉਦੋਂ ਘੱਗਰ ਓਵਰਫਲੋ ਹੁੰਦਾ ਹੀ ਹੁੰਦਾ ਹੈ। ਤੇ ਮਾਨ ਸਾਹਿਬ ਪਹਿਲਾਂ ਕਹਿੰਦੇ ਅਸੀਂ ਕੁਕੜੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਮੁਰਗੇ ਦਾ ਵੀ ਮੁਆਵਜ਼ਾ ਦੇਵਾਂਗੇ।
ਉਹ ਦੂਜੇ ਭਾਈ ਸਾਹਿਬ ਇੱਕ ਹੋਰ ਪਾਰਟੀ ਦੇ ਸੀ, ਉਹ ਕਹਿੰਦੇ ਯਾਰ ਕੁਕੜੀਆਂ ਜਿਹੜੀਆਂ ਖਾ ਲਈਆਂ ਉਹਨਾਂ ਦੇ ਵੀ ਫੰਗ ਬਚਾ ਕੇ ਰੱਖਿਓ, ਆਪਾਂ ਉਹਦਾ ਵੀ ਲਵਾਂਗੇ। ਇਹ ਯਾਰ ਪੋਲਿਟਿਕਸ ਮਜ਼ਾਕ ਨਹੀਂ ਹੈ। ਪੋਲਿਟਿਕਸ ਚੁਟਕਲੇ ਤੇ ਗੱਲਾਂ ਸੁਣਾਉਂਦੀ ਨੇ, ਸੀਰੀਅਸ ਪੋਲਿਟਿਕਸ ਕਰੋ। ਤੁਹਾਨੂੰ ਲੋਕ ਦੇਖ ਰਹੇ ਹੈ, ਇਸੇ ਕਰਕੇ ਤਾਂ ਚਿੱਟੇ ਕੁੜਤੇ ਪਜਾਮੇ ਵਾਲਿਆਂ ਤੋਂ ਪ- ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ ਹੈ। ਪਹਿਲਾਂ ਜਿਹੜੇ ਲੀਡਰ ਹੁੰਦੇ ਸੀ, ਉਹ ਤਜਵੀਜ਼ ਬਣਾਉਂਦੇ ਸੀ, ਤਰਕੀਬ ਬਣਾਉਂਦੇ ਸੀ ਕਿ ਕਿੱਦਾਂ ਅਸੀਂ ਆਫਤ ਨਾਲ ਨਜਿੱਠਣਾ ਹੈ, ਕਿੱਦਾਂ ਅਸੀਂ ਰਾਹਤ ਦੇਣੀ ਹੈ, ਕਿੱਦਾਂ ਕੋਈ ਪ੍ਰੋਗਰਾਮ ਬਣਾ। ਹੁਣ ਤਾਂ ਲਾਲਾ ਲਾਲਾ ਹੈ, ਮਾਈਕ ਤੇ ਫੜ ਕੇ ਜਿਹੜਾ ਜਿਹਨੂੰ ਚੁਟਕਲੇ ਸੁਣਾ ਜਾਂਦਾ, ਉਹ ਸੁਣ ਕੇ ਆਪਦਾ ਕੰਮ ਚਲਾ ਲੈਂਦੇ ਆ। ਔਰ ਜਨਤਾ ਵੀ ਸੁਣਨ ਲੱਗ ਪਈ ਹੈ ਇਸ ਗੱਲ। ਸੋ ਮੇਰੇ ਕਹਿਣ ਦਾ ਮਤਲਬ ਕੋਈ ਸੀਰੀਅਸ ਪੁਖਤਾ ਇੰਤਜ਼ਾਮਾਤ ਸਾਨੂੰ ਕਰਨੇ ਚਾਹੀਦੇ।
Sir, ground.